ਸਤਿ ਸ੍ਰੀ ਅਕਾਲ ਜੀ।
Tomorrow's my birthday.
ਕਿਵੇਂ?
Tomorrow's my birthday.
ਉੱਚੀ ਬੋਲ ਥੋੜਾ ਜਿਹਾ।
Tomorrow's my birthday.
ਇਹਦਾ ਕੀ ਮਤਲਬ ਹੁੰਦਾ ਮਾਂ ਕੀ ਕਹੀ ਜਾਂਦੀ ਹੈ ਇਹ? ਹੈਂ?
Tomorrow.
ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋ ਗਏ ਜੀ ਤਿਆਰ ਕੰਮ ਤੇ ਜਾਣ ਵਾਸਤੇ। ਕੱਲ ਸ਼ਨੀਵਾਰ ਸੀ, ਕੱਲ ਵੀ ਬਹੁਤ ਰਸ਼ ਸੀ, ਅੱਜ ਤਾਂ ਐਤਵਾਰ, ਅੱਜ ਤਾਂ ਹੋਣਾ ਹੀ ਹੋਣਾ। ਇੱਧਰ ਹਰਪਾਲ ਦੇ ਨਜ਼ਾਰੇ ਆ, ਛੁੱਟੀ ਤੇ ਆ ਭਾਈ ਸਾਹਿਬ, ਸੰਡੇ ਨੂੰ ਵੀ ਛੁੱਟੀ ਕਰ ਜਾਂਦੇ ਆ ਇਹ। ਕੀ ਹੋ ਗਿਆ, ਇੱਕ ਹੱਥ ਨੂੰ ਦੁਖਦਾ ਜੇ? ਹੈਂ? ਇਹਦਾ ਕਹਿੰਦਾ ਮੇਰਾ ਗੁੱਟ ਦੁਖਦਾ ਬਾਈ, ਇਹ ਐਵੇਂ ਛੁੱਟੀ ਮਾਰ ਜਾਂਦਾਗਾ। ਲੈ ਬਾਈ ਹਰਪਾਲ, ਬਹੁਤ ਡੰਗ ਲਾਇਆ ਆਪਾਂ ਆ ਚੁੱਲ੍ਹੇ ਨੇ।
ਕਿਹਦਾ ਚੱਲਾ ਹੈ?
ਆਪਣੇ ਸਰ ਦਾ ਗਣੇਸ਼ ਦਾ। ਮੋੜੇ ਅੱਗੇ ਆਪਾਂ ਹੁਣ। ਆ ਲਓ ਜੀ। ਚੱਲ ਬਾਈ ਕਰਾਂ ਹਰਪਾਲ ਚੱਲੀਏ। ਲੈ ਬਈ ਜੀ ਤੇ ਹੋ ਗਏ ਵਿਹਲੇ। ਅੱਜ ਇਕੱਠ ਦੱਸ ਬਾਬਾ ਕਿੰਨਾ ਕੁ ਸੀ ਆਊਟਲੈਟ
ਹਾਂਜੀ ਬਹੁਤ ਬੜਾ ਮੇਲਾ ਸੀਗਾ ਇੱਕ ਲੱਤ ਤੇ ਖੜਨ ਵਾਲੀ ਤਪੱਸਿਆ ਸੀਗੀ ਅੱਜ ਬਾਬਾ ਜੀ।
ਠੀਕ ਹੈ ਜੀ। ਜਾਈਏ ਘਰੇ। ਪਾਈ ਬਾਈ 5 ਕਿਲੋ ਲੀਚੀ। ਤੁਸੀਂ ਖਾਣੀ ਹੈ ਲੀਚੀ?
ਨਹੀਂ ਅਸੀਂ ਨਹੀਂ ਖਾਣੀ।
ਦੇਖ ਲਓ।
ਨਹੀਂ ਨਹੀਂ।
ਅਸਤਾ ਸ਼ਾਹੀ ਕੇਲੇ ਵਾਲੀ ਹੈ ਅਸਤਾ ਕੇਲੇ ਵਾਲੀ ਹੈ
ਹੈ? ਸੰਦ ਦਾ ਠੀਕ ਆ ਨਾ ਯਾਰ। ਲੀਚੀ ਇਹਦੇ ਨਾਲ ਦੇਵੇ। ਕਿਹੜੀ ਕਿਆ ਮੁੰਡਿਓ, ਸਾਰਿਆਂ ਨੂੰ ਸਵਾ ਵਧਾਈਆਂ।
ਓਕੇ ਬਾਈ ਰੱਬ ਤੈਨੂੰ
ਪਤਾ ਲੱਗ ਗਿਆ ਲੀਚੀਆਂ ਕੀ ਹੁੰਦਾਗਾ।
ਦਿਖਾ ਮਾੜੀਆਂ ਜਿਹੀਆਂ ਹੂੰ ਇਹਨੂੰ ਕਹਿੰਦੇ ਆ ਬਾਈ ਲੀਚੀਆਂ ਜਿਹੜੀਆਂ ਅਸੀਂ ਅੱਜ ਲੈ ਕੇ ਆਏ ਆ
ਸੁੱਕੀਆਂ ਵੀ ਆ ਪੱਤੇ
ਮੈਂ ਕਦੇ ਖਾਧੀਆਂ ਹੁੰਦਾ ਪਤਾ ਉਹ ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਜਮਾ ਨਹੀਂ ਪਤਾ ਜੀ ਕੀ ਹੁੰਦੀਆਂ ਗਾ। ਨਾ ਤਾਂ ਨਾ ਤਾਂ ਬਹੁਤ ਸੁਣਿਆਗਾ।
ਅੱਜ ਲੱਗ ਗਿਆ ਪਤਾ
ਅਰੇ ਸੰਤਰੇ ਖਾਦੇ ਜਾਂ ਅਮਰੂਦ ਦੇ ਖਾਦੇ ਉਹ ਵੀ ਆਪਾਂ ਆਮ ਹੁੰਦੇ ਆਪਾਂ ਤਾਂ ਖਾਦੇ ਆ। ਇਹ ਆਮ ਹੁੰਦੇ ਬਈ ਖਾਣੇ ਨਹੀਂ।
ਹੂੰ
ਕੱਲ ਨੂੰ ਆਉਂਦਾ ਨਹੀਂ ਹੁਣ ਤੂੰ? ਜਿਮ ਆ ਜੀ।
ਆਉਂਗਾ ਬਾਈ ਆਉਂਗਾ bro okay okay bye good night.
ਜਿਮ ਆ ਜਾਓ gym. Good night. ਅੱਜ ਵਾਕਾਂ ਨੇ ਮੰਗਾ ਲਈਆਂ ਬਈ, ਅੱਜ ਮੈਂ ਤਾਂ- ਤਾਂ ਲੱਗ ਗਿਆ ਪਤਾ ਵੀ ਲੀਚੀਆਂ। ਨਹੀਂ ਤਾਂ ਕੱਲਾ ਨਾ ਤਾਂ ਸੁਣਦਿਆ ਖਾਦੀ ਖੂਦੀ ਤਾਂ ਕਦੇ ਹੈ ਨਹੀਂ। ਚੱਲ ਗਿਆ ਹੁਣ ਘਰੇ ਡੀਕੀ ਜਾਂਦੀਆਂ ਹੋਣਗੀਆਂ। ਸਤਿ ਸ੍ਰੀ ਅਕਾਲ ਜੀ।
Tomorrow's my birthday.
ਕਿਵੇਂ?
Tomorrow's my birthday.
ਉੱਚੀ ਬੋਲ ਥੋੜਾ ਜਿਹਾ।
Tomorrow's my birthday.
ਇਹਦਾ ਕੀ ਮਤਲਬ ਹੁੰਦਾ ਮਾਂ ਕੀ ਕਹੀ ਜਾਂਦੀ ਹੈ ਇਹ? ਹੈਂ?
Tomorrow's my birthday.
ਪੰਜਾਬੀ ਦਾ ਰਾਤ ਕੀ ਕਹਿਣੀ ਹੈ ਮੈਂ ਤਾਂ
ਕੱਲ ਨੂੰ ਮੇਰਾ Birthday ਆ।
ਕੱਲ ਨੂੰ ਬਰਥਡੇ ਆ ਤੇਰਾ? ਪਰ ਹੁਣੀ ਕਹਿ ਦੇ ਹੈਪੀ ਬਰਥਡੇ।
ਨਹੀਂ ਮਾਮਾ ਤੂੰ ਮੈਂ ਕੱਲ ਨੂੰ ਛੁੱਟੀ ਲੈ ਲਈ।
ਕੱਲ ਨੂੰ ਛੁੱਟੀ ਲੈ ਲਾਂ ਮੈਂ? ਹੈਂ? ਚੱਲ ਦੇਖਦੇ ਆ ਫਿਰ ਛੁੱਟੀ ਕਰ ਲੂੰ, ਠੀਕ ਆ?
ਲੈ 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 ਲੈ
ਨਾ ਫਿਰ ਮੂੰਹ ਤਾਂ ਮਿੱਠਾ ਕਰ ਫਿਰ, ਤੇਰਾ ਬਰਥਡੇ ਆ ਕੱਲ ਨੂੰ।
ਆ, ਮੈਂ ਸੁਬਹ ਖਾਉਂ
ਸੁਬਾ ਖਾਏਗਾ? ਆ ਲੈ।
ਹਮ,
ਕੀ ਮੰਗਾਇਆ ਸੀਗਾ? ਹੈਂ?
ਹਾਂ।
ਕੇਕ ਮੰਗੀ ਜਾਂਦੀ।
ਦੱਸ ਦੇ।
तो मैं लीची मंगाई थी पर मामा पता नहीं की ਚੱਕ ਲਿਆ
ਹੂੰ। ਇਹ ਤਾਂ ਮੈਂ ਬੂਟੇ ਲਿਆਇਆਗਾ ਮੈਂ ਕਿਹਾ ਤੁਸੀਂ ਲਾ ਦੋਗੇ ਦੋ ਚਾਰ।
आओ अंदर है लीची देख लीजिए।